ਇਰਾਕ ਸੰਕਟ ਦੇ ਵਿੱਚ ਫਸੇ ਪੰਜਾਬੀਆਂ ਦੇ ਲਈ ਮੁਸ਼ਕਲਾਂ ਘਟਣ ਦਾ ਨਾਂ ਨਹੀਂ ਲੈ ਰਹੀਆਂ। ਹਾਲਾਂਕਿ ਪੰਜ ਭਾਰਤੀਆਂ ਨੂੰ ਅੱਜ ਭਾਰਤ ਭੇਜਿਆ ਜਾਏਗਾ। ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਵੱਲੋਂ ਇਰਾਕ ਦੇ ਵਿੱਚ ਫਸੇ ਦੋ ਸੌ ਇਕੱਤੀ ਭਾਰਤੀਆਂ ਦੇ ਪਾਸਪੋਰਟ ਰਿਲੀਜ਼ ਕਰਵਾਏ ਗਏ ਸਨ, ਪਰ ਇਹਨਾਂ ਦੋ ਸੌ ਇਕੱਤੀ ਭਾਰਤੀਆਂ ਚੋਂ ਸਿਰਫ ਤੇ ਸਿਰਫ ਨੱਬੇ ਕੋਲ ਹੀ ਵੀਜ਼ਾ ਹੈ। ਇਰਾਕ ਦੇ ਵਿੱਚ ਫਸੇ ਪੰਜਾਬੀਆਂ ਦੀ ਮਦਦ ਦੇ ਲਈ ਕੁਵੈਤ ਦੀ ਪੰਜਾਬ ਵੈਲਫੇਅਰ ਸੁਸਾਇਟੀ ਲਗਾਤਾਰ ਯਤਨ ਕਰ ਰਹੀ ਹੈ ਤੇ ਇਸ ਸੁਸਾਇਟੀ ਵੱਲੋਂ ਹੀ ਪੰਜੇ ਭਾਰਤੀਆਂ ਨੂੰ ਟਿਕਟ ਮੁਹੱਈਆ ਵੀ ਕਰਵਾਈ ਗਈ ਹੈ। ਰਿਹਾਅ ਹੋਣ ਵਾਲੇ ਪੰਜ ਭਾਰਤੀਆਂ ਨੂੰ ਪਹਿਲਾਂ ਇਰਾਕ ਤੋਂ ਦੁਬਈ ਅਤੇ ਫਿਰ ਭਾਰਤ ਵਾਪਸ ਭੇਜਿਆ ਜਾਏਗਾ। ਤੇ ਇਰਾਕ ਦੇ ਵਿੱਚ ਫਸੇ ਪੰਜਾਬੀਆਂ ਦੀ ਦਿੱਕਤਾਂ ਜਿੱਥੇ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਉੱਥੇ ਹੀ ਭਾਰਤ ਸਰਕਾਰ ਵੱਲੋਂ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਛੁਡਵਾਉਣ ਦੇ ਲਈ। ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਲਗਾਤਾਰ ਕੇਂਦਰ ਸਰਕਾਰ ਨੂੰ ਗੁਹਾਰ ਲਗਾ ਰਹੇ ਨੇ। ਇਰਾਕ ਦੇ ਅਧਿਕਾਰੀਆਂ ਦੇ ਨਾਲ ਵੀ ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਕਿ ਜਿੰਨੇ ਵੀ ਪੰਜਾਬੀ ਉੱਥੇ ਫਸੇ ਹੋਏ ਨੇ, ਉਹਨਾਂ ਨੂੰ ਸੁਰੱਖਿਅਤ ਦੇਸ਼ ਵਾਪਸ ਜ਼ਰੂਰ ਲਿਆਂਦਾ ਜਾਏ।